ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੇ ਪਿਛਲੀਆਂ ਸਾਖੀਆਂ ਦੇ ਵਿੱਚ ਸਰਵਣ ਕੀਤੇ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦਾ ਮਨ ਵੀਰ ਰਸ ਨਾਲ ਭਰ ਗਿਆ। ਉਹਨਾਂ ਨੇ ਹੁਣ ਯੁੱਧ ਦੀਆਂ ਤਿਆਰੀਆਂ ਆਰੰਭ ਕਰ ਦਿੱਤੀਆਂ। ਸੰਗਤਾਂ ਤੋਂ ਭੇਟਾ ਦੇ ਰੂਪ ਵਿੱਚ ਹਾਥੀ, ਘੋੜੇ, ਸ਼ਸਤਰ ਆਦਿ ਮੰਗਵਾਉਣੇ ਸ਼ੁਰੂ ਕਰ ਦਿੱਤੇ ਅਤੇ ਨਾਲ ਨਾਲ ਸ਼ਸਤਰ ਵਿੱਦਿਆ ਦਾ ਅਭਿਆਸ ਵੀ ਸ਼ੁਰੂ ਕਰ ਦਿੱਤਾ। ਆਪ ਵੀ ਸ਼ਸਤਰ ਵਿੱਦਿਆ ਦਾ ਅਭਿਆਸ ਸ਼ੁਰੂ ਕਰ ਦਿੱਤਾ ਅਤੇ ਸੰਗਤਾਂ ਨੂੰ ਵੀ ਸ਼ਸਤਰ ਵਿੱਦਿਆ ਦਾ ਅਭਿਆਸ ਕਰਵਾਉਣਾ ਸ਼ੁਰੂ ਕਰ ਦਿੱਤਾ। ਹੁਣ ਇਹਨਾਂ ਦਿਨਾਂ ਵਿੱਚ ਗੁਰੂ ਸਾਹਿਬ ਜੀ ਲਗਾਤਾਰ ਅਭਿਆਸ ਦੇ ਨਾਲ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਹੋ ਗਏ ਸਨ। ਹਰ ਪ੍ਰਕਾਰ ਦੇ ਸ਼ਸਤਰਾਂ ਦੀ ਵਰਤੋਂ ਜਾਣ ਗਏ ਸਨ। ਉਹਨਾਂ ਦੀ ਆਗਿਆ ਦੇ ਅਨੁਸਾਰ ਸੰਗਤਾਂ ਹੁਣ ਬਹੁਤਾ ਸ਼ਸਤਰ ਅਤੇ ਘੋੜੇ ਆਦਿ ਵਸਤੂਆਂ ਲਿਆ ਕੇ ਭੇਟਾ ਕਰਦੀਆਂ। ਇਸ ਨਾਲ ਗੁਰੂ ਸਾਹਿਬ ਜੀ ਦੇ ਕੋਲ ਸ਼ਸਤਰਾਂ ਦਾ ਕਾਫੀ ਭੰਡਾਰ ਇਕੱਠਾ ਹੋ ਗਿਆ। ਗੁਰੂ ਜੀ ਆਪਣੇ ਸਿੱਖਾਂ ਨੂੰ ਵੀ ਸਾਰਿਆਂ ਨੂੰ ਸ਼ਸਤਰ ਚਲਾਉਣ ਦਾ ਅਭਿਆਸ ਕਰਾਉਂਦੇ ਸਨ। ਗੁਰੂ ਜੀ ਨੇ ਖੁਸ਼ੀਆਂ ਪ੍ਰਾਪਤ ਕਰਨ ਲਈ ਗੱਭਰੂ ਸਿੱਖ ਵੱਧ ਚੜ੍ਹ ਕੇ ਯੁੱਧ ਵਿੱਦਿਆ ਦੇ ਕਰਤੱਵ ਸਿੱਖਦੇ ਅਤੇ ਗੁਰੂ ਜੀ ਦੇ ਸਾਹਮਣੇ ਉਹਨਾਂ ਦਾ ਵਿਖਾਵਾ ਕਰਦੇ। ਅਨੇਕਾਂ ਜਵਾਨ ਪੱਕੇ ਰੂਪ ਵਿੱਚ ਗੁਰੂ ਜੀ ਪਾਸ ਠਹਿਰ ਗਏ। ਗੁਰੂ ਜੀ ਨੇ ਉਹਨਾਂ ਦਾ ਖਰਚ ਲਾ ਦਿੱਤਾ। ਇਸ ਤਰ੍ਹਾਂ ਹੌਲੀ ਹੌਲੀ ਇੱਕ ਨਿਯਮਤ ਸੈਨਾ ਦਲ ਤਿਆਰ ਹੋ ਗਿਆ, ਜਿਸ ਦੀ ਗਿਣਤੀ ਹਜ਼ਾਰਾਂ ਤੱਕ ਪਹੁੰਚ ਗਈ। ਇਸ ਸੈਨਾ ਦਲ ਨੂੰ ਨਿਯਮ ਨਾਲ ਤਨਖਾਹ ਅਤੇ ਰੋਟੀ ਕੱਪੜਾ ਮਿਲਣ ਲੱਗਾ। ਹੁਣ ਇਸ ਸੈਨਾ ਨੂੰ ਨਿਯਮਤ ਰੂਪ ਵਿੱਚ ਯੁੱਧ ਅਭਿਆਸ ਕਰਾਇਆ ਜਾਣ ਲੱਗਿਆ। ਸੈਨਾ ਵਿੱਚ ਸ਼ਸਤਰ ਤੇ ਘੋੜੇ ਆਦਿ ਵੰਡ ਦਿੱਤੇ ਜਾਂਦੇ ਅਤੇ ਨਕਲੀ ਯੁੱਧ ਕਰਾਏ ਜਾਂਦੇ। ਇਸੇ ਤਰ੍ਹਾਂ ਦੇ ਇੱਕ ਯੁੱਧ ਅਭਿਆਸ ਦੇ ਸਮੇਂ ਗੁਰੂ ਜੀ ਦੇ ਮਨ ਵਿੱਚ ਵਿਚਾਰ ਆਇਆ ਕਿ ਸੈਨਾ ਲਈ ਇੱਕ ਨਗਾਰੇ ਦਾ ਹੋਣਾ ਬੜਾ ਜ਼ਰੂਰੀ ਹੈ, ਤਾਂ ਜੋ ਅਭਿਆਸ ਦੇ ਸਮੇਂ ਜਵਾਨਾਂ ਨੂੰ ਇਕੱਠੇ ਹੋਣ ਦੀ ਸੂਚਨਾ ਮਿਲ ਸਕੇ। ਇਸ ਤਰ੍ਹਾਂ ਕਿਸੇ ਅਸਧਾਰਨ ਲੋੜ ਸਮੇਂ ਉਹਨਾਂ ਨੂੰ ਬੁਲਾਇਆ ਜਾ ਸਕੇ। ਇਸ ਵਿਚਾਰ ਦੇ ਹੁੰਦਿਆਂ ਹੀ ਸਾਹਿਬ ਜੀ ਨੇ ਭਾਈ ਨੰਦ ਚੰਦ ਨੂੰ ਇੱਕ ਵੱਡਾ ਭਾਰੀ ਨਗਾਰਾ ਬਣਾਉਣ ਦਾ ਹੁਕਮ ਦੇ ਦਿੱਤਾ। ਭਾਈ ਜੀ ਨੇ ਦਮਾਮੇ ਲਈ ਬਹੁਤ ਸਾਰਾ ਲੋਹਾ ਇਕੱਠਾ ਕੀਤਾ ਅਤੇ ਕਾਰੀਗਰ ਲਾ ਦਿੱਤੇ। ਥੋੜ੍ਹੇ ਦਿਨਾਂ ਵਿੱਚ ਹੀ ਕਾਰੀਗਰਾਂ ਨੇ ਦਮਾਮੇ ਦੇ ਤੌਰ 'ਤੇ ਤਿਆਰ ਕਰ ਦਿੱਤੇ। ਹੁਣ ਉਹਨਾਂ ਨੂੰ ਖੱਲ ਨਾਲ ਮੜ੍ਹ ਕੇ ਦਮਾਮਾ ਬਣਾਇਆ ਗਿਆ। ਸਤਿਗੁਰੂ ਜੀ ਉਸ ਵੱਡੇ ਭਾਰੀ ਦਮਾਮੇ ਨੂੰ ਵੇਖ ਕੇ ਬੜੇ ਖੁਸ਼ ਹੋਏ। ਜਦੋਂ ਉਸ 'ਤੇ ਚੋਟ ਲਾਈ ਗਈ ਤਾਂ ਇੰਨੀ ਗਰਜਵੀਂ ਗੂੰਜ ਪੈਦਾ ਹੋਈ ਜਿਵੇਂ ਕਿ ਬੱਦਲ ਗਰਜਦੇ ਹੋਣ। ਆਸ-ਪਾਸ ਦੀਆਂ ਪਹਾੜੀਆਂ ਵੀ ਗੂੰਜ ਉੱਠੀਆਂ। ਗੁਰੂ ਜੀ ਨੇ ਪ੍ਰਸੰਨ ਹੋ ਕੇ ਕਾਰੀਗਰਾਂ ਨੂੰ ਬਹੁਤ ਇਨਾਮ ਦਿੱਤੇ ਅਤੇ ਗੁਰੂ ਜੀ ਨੇ ਇਸ ਦਮਾਮੇ ਨੂੰ ਰਣਜੀਤ ਨਗਾਰੇ ਦਾ ਨਾਮ ਦਿੱਤਾ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਯੁੱਧ ਦੀਆਂ ਤਿਆਰੀਆਂ ਆਰੰਭ ਕਰ ਦਿੱਤੀਆਂ। ਸਾਖੀ ਸੰਪੂਰਨ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।